ਉਹਨੂੰ ਕਹ ਭਰਾ ਪਾ 200 ਗ੍ਰਾਮ ਫੁੱਲ ਮਖਾਣੇ, ਉਹਦੇ ਵਿੱਚ ਪਾ ਭਰਾ 100 ਗ੍ਰਾਮ ਬਦਾਮ, 100 ਗ੍ਰਾਮ ਪਾ ਚਾਰ ਮਗਜ, 100 ਗ੍ਰਾਮ ਪਾ ਸੂਰਜਮੁਖੀ ਦੇ ਬੀਜ, 100 ਗ੍ਰਾਮ ਪਾ ਪੰਪਕਿਨ ਬੀਜ, ਨਾਲ ਉਹਦੇ ਚ ਪਾਓ ਤੁਸੀਂ ਜੀ 100 ਗ੍ਰਾਮ ਛੋਲੇ, 100 ਗ੍ਰਾਮ ਅਲਸੀ। ਆਹ ਸਾਰਿਆਂ ਨੂੰ ਤੁਸੀਂ ਭੁੰਨ ਲਓ, ਉਦੋਂ ਬਾਅਦ ਮਿਕਸੀ 'ਚ ਗ੍ਰਾਈਂਡ ਕਰ ਲਓ।
ਪਾਊਡਰ ਬਣਾ ਲਓ।
ਪਾਊਡਰ ਬਣਾ ਲਓ। ਇੱਕ ਚਮਚ ਸਵੇਰੇ ਸ਼ਾਮ ਖਾਣਾ ਦੁੱਧ ਨਾਲ। ਜਾਂ ਜੋ ਕਹਿਣਾ ਦੇਣਾ ਭਰਾ, 2 ਮਹੀਨੇ ਬਾਅਦ ਦੱਸ ਦੀਂ। ਕਰਾ ਲਈਂ ਆਪਣੇ ਸਪਰਮ ਕਾਊਂਟ ਟੈਸਟ, ਕਰਾ ਲਈਂ ਆਪਣੀ ਕਮਜ਼ੋਰੀ ਦੇ ਟੈਸਟ। ਜੇ ਕਿਤੇ ਇਰੈਕਸ਼ਨ 'ਚ ਦਿੱਕਤ ਆ ਰਹੀ ਹੈ, ਦੋ ਚੁਕੰਦਰ, ਦੋ ਖੀਰੇ, ਦੋ ਟਮਾਟਰ ਜੂਸ ਕੱਢ ਕੇ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ। ਆਹ ਦੋਨੋਂ ਚੀਜ਼ਾਂ ਕਰ ਲਓ, ਸਾਰੀਆਂ ਕਮਜ਼ੋਰੀਆਂ ਖਤਮ। ਹੋਰ ਦੱਸੋ?
ਸਾਰੀਆਂ ਕਮਜ਼ੋਰੀਆਂ।
ਸਾਰੀਆਂ ਕਮਜ਼ੋਰੀਆਂ ਖਤਮ। 3 ਮਹੀਨੇ ਕਰਕੇ ਕਮੈਂਟਾਂ 'ਚ ਜ਼ਰੂਰ ਦੱਸਣਾ। 3 ਮਹੀਨੇ ਕਰਕੇ ਜੇ ਅਸਰ ਨਹੀਂ ਨਾ ਆਇਆ, ਫਿਰ ਡਾਕਟਰ ਦੀ ਲੋੜ ਪੱਕਾ ਹੈਗੀ ਤੁਹਾਨੂੰ, ਕਿਉਂਕਿ ਟੈਸਟ ਕਰਾ ਕੇ ਫਿਰ ਦਵਾਈਆਂ ਚੱਲਣੀਆਂ, ਫਿਰ ਨੁਸਖੇ ਬਣਨੇ ਆ, ਫਿਰ ਖੁਰਾਕ ਖਾਧੇ ਤੁਹਾਨੂੰ ਅਸਰ ਨਹੀਂ ਆਉਣਾ, ਕਿਉਂਕਿ ਜੇ ਖੁਰਾਕ ਖਾਧੇ ਅਸਰ ਆਂਦਾ ਤੇ ਇਹਦੇ ਨਾਲ ਡੈਫੀਨਿਟਲੀ ਅਸਰ ਆ ਜਾਣਾ ਤੁਹਾਨੂੰ। ਇਹ ਕਰ ਜ਼ਰੂਰ ਲਿਓ, ਸ਼ੇਅਰ ਕਰ ਦਿਓ, ਭਾਵੇਂ ਵੀਡੀਓ ਨੂੰ ਸੇਵ ਕਰਕੇ ਕਿਸੇ ਨਾਲ ਸ਼ੇਅਰ ਕਰ ਦਿਓ, ਕਿਸੇ ਦੀ ਜ਼ਿੰਦਗੀ ਜ਼ਰੂਰ ਬਦਲ ਸਕਦੀ ਹੈ, ਕਿਉਂਕਿ ਮੈਂ ਚਾਹੁੰਦਾ ਕਿ ਹਰ ਬੰਦਾ ਬਦਲੇ, ਸਾਰੇ ਬੰਦੇ ਦਵਾਈਆਂ ਦੇ ਅਧੀਨ ਨਾ ਰਹਿਣ। ਤੇ ਛੋਟੀ ਮੋਟੀ ਕਮਜ਼ੋਰੀ ਮਹਿਸੂਸ ਹੁੰਦੀ ਹੈ ਨਾ, ਤਾਂ ਤੁਹਾਨੂੰ ਕਮਜ਼ੋਰੀ ਨਾਮ ਦਾ ਲਫ਼ਜ਼ ਜ਼ਿੰਦਗੀ ਚੋਂ ਖਤਮ ਹੋ ਜਾਊਗਾ ਇਹ ਦੋ ਚੀਜ਼ਾਂ ਅਜ਼ਮਾਉਣ ਤੋਂ ਬਾਅਦ।